ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਚੰਡੀਗੜ੍ਹ ਵਿਖੇ ਪੈਰਿਸ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲੇ ਪੰਜਾਬ ਦੇ 19 ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਹਾਕੀ ਖਿਡਾਰੀਆਂ ਨੂੰ 9 ਕਰੋੜ 35 ਲੱਖ ਦੇ ਚੈੱਕ ਸੌਂਪੇ ਗਏ, ਜਦਕਿ ਬਾਕੀ ਭਾਗ ਲੈਣ ਵਾਲੇ ਖਿਡਾਰੀਆਂ ਨੂੰ 15-15 ਲੱਖ ਰੁਪਏ ਦੇ ਚੈੱਕ ਦੇ ਨਾਲ ਨਿਵਾਜਿਆ ਗਿਆ। ਪੈਰਿਸ ਓਲੰਪਿਕ ਵਿੱਚੋਂ ਮੈਡਲ ਜਿੱਤ ਕੇ ਲਿਆਉਣ ਵਾਲੇ ਹਾਕੀ ਖਿਡਾਰੀਆਂ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ 1-1 ਕਰੋੜ ਰੁਪਏ ਦੇ ਚੈੱਕ ਭੇਟ ਕੀਤੇ ਗਏ, ਜਦਕਿ ਹੋਰ ਭਾਗ ਲੈਣ ਵਾਲੇ ਖਿਡਾਰੀਆਂ ਨੂੰ 15-15 ਲੱਖ ਰੁਪਏ ਦੇ ਚੈੱਕ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਇਹ ਸਾਡੇ ਦੇਸ਼ ਦੇ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਅਸੀਂ ਉਹਨਾਂ ਖਿਡਾਰੀਆਂ ਦਾ ਸਨਮਾਨ ਕਰ ਰਹੇ ਹਾਂ ਜਿਨ੍ਹਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਅਸੀਂ ਉਹਨਾਂ ਖਿਡਾਰੀਆਂ ਦਾ ਸਨਮਾਨ ਕਰ ਰਹੇ ਹਾਂ ਜਿਨ੍ਹਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ। ਇਸ ਮੌਕੇ ਉਹਨਾਂ ਨੇ ਹਾਕੀ ਕਪਤਾਨ ਹਰਮਨਪ੍ਰੀਤ ਸਿੰਘ ਦੀਆਂ ਜੰਮ ਕੇ ਤਾਰੀਫਾਂ ਵੀ ਕੀਤੀਆਂ।
ਇਹ ਅਰਦਾਸਾਂ ਨਾਲ ਹੀ ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਤਾੜੀਆਂ ਇਸ ਗੱਲ ਲਈ ਚਾਹੀਦੀਆਂ ਨੇ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿਹੜੇ ਸਾਡੇ ਕੈਪਟਨ ਸਾਹਿਬ ਨੇ, ਸਰਪੰਚ ਕਹਿੰਦੇ ਆ ਜਿਨ੍ਹਾਂ ਨੂੰ ਪਿਆਰ ਨਾਲ, ਤੇ ਇਹ ਆਪ ਅੱਗੇ ਲੱਗਦੇ ਆ। ਜੇ ਪੈਨਲਟੀ ਸਟ੍ਰੋਕ ਮਿਲ ਜੇ, ਆਮ ਤੌਰ ਤੇ ਕਿਸੇ ਹੋਰ ਨੂੰ ਸਟ੍ਰੋਕ ਦਿੱਤਾ ਜਾਂਦਾ ਹੈ ਕਿ ਇਹਦੇ ਕਰੂਸ਼ਲ ਮੈਚ ਜੇ ਮਿਸ ਹੋ ਗਿਆ ਤਾਂ ਮੈਨੂੰ ਗਾਲਾਂ ਪੈਣਗੀਆਂ ਯਾਰ। ਬਹੁਤ ਸਾਰੀਆਂ ਰੋਨਾਲਡੋ ਦੀਆਂ, ਕ੍ਰਿਸਟੀਨਾ ਰੋਨਾਲਡੋ ਦੀਆਂ ਬਹੁਤ ਸਾਰੀਆਂ ਪੈਨਲਟੀ ਕਰੂਸ਼ਲ ਮੈਚ 'ਚ ਮਿਸ ਹੋਈਆਂ ਨੇ। ਫਿਰ ਉਹ ਪਲੇਅਰ ਦਾ ਉਹ ਰਹਿੰਦਾ ਯਾਰ ਮੈਂ ਕਿਉਂ ਰਿਸਕ ਲਵਾਂ, ਕਿਸੇ ਹੋਰ ਨੂੰ ਕਰਦੇ ਨੇ। ਪਰ ਪੈਨਲਟੀ ਸਟ੍ਰੋਕ ਮਿਲਦਾ ਤਾਂ ਕੈਪਟਨ ਸਾਹਿਬ ਖੁਦ ਸਟ੍ਰੋਕ ਲੈਂਦੇ ਆ। ਜੇ ਪੈਨਲਟੀ ਸ਼ੂਟ ਆਊਟ 'ਚ ਜਾਂਦਾ ਤਾਂ ਪਹਿਲਾ ਜਿਹੜਾ ਪੈਨਲਟੀ ਹੈ ਦੇਸ਼ ਵੱਲੋਂ, ਉਹ ਪਹਿਲੀ ਇਹ ਲੈਂਦੇ ਆ। ਸੋ ਇਹ ਹੁੰਦਾ ਕਿ ਮੂਹਰੇ ਲੱਗ ਕੇ ਟੀਮ ਨੂੰ ਕਹਿਣਾ ਆਓ ਆਪਾਂ ਜਿੱਤਣਾ ਜਿੱਤਣਾ। ਸੋ ਇਹ ਜੇ ਲੀਡਿੰਗ ਜਿਹੜੀ ਕੁਆਲਿਟੀ ਹੈ, ਇਹ ਬਹੁਤ ਕਮਾਲ ਦੀ ਹੈ। ਔਰ ਦੋ ਤਿੰਨ ਇਸ ਤਰ੍ਹਾਂ ਹੋ ਗਿਆ, ਕੁਦਰਤੀ ਹੋ ਜਾਂਦਾ ਉਹ ਤਾਂ, ਕੋਈ ਉਹਦੇ 'ਚ ਕੋਈ ਕਿਸੇ ਦਾ ਕਸੂਰ ਨਹੀਂ ਹੁੰਦਾ। ਜਦੋਂ ਮੈਂ ਕਪਤਾਨ ਸਾਹਿਬ ਨਾਲ ਗੱਲ ਕੀਤੀ ਸੀ ਉੱਥੇ ਪੈਰਿਸ 'ਚ, ਉਦੋਂ ਵੀ ਮੈਂ ਇਹੀ ਕਿਹਾ ਸੀਗਾ, ਕਈ ਵਾਰੀ ਪੈਨਲਟੀ ਮਿਲ ਗਈ ਤਾਂ ਉਸ ਟਾਈਮ ਤੇ ਹਰਮਨਪ੍ਰੀਤ ਬਾਹਰ ਬੈਠੇ ਹੁੰਦੇ ਸੀ। ਸੋ ਰੂਲ ਹੈ ਹੁਣ ਇਹ, ਪਹਿਲਾਂ ਰੂਲ ਨਹੀਂ ਹੁੰਦਾ ਸੀ ਇਹ। ਪਹਿਲਾਂ ਤਾਂ ਈਅਨ ਬੋਵਲੈਂਡਰ ਹੁੰਦਾ ਸੀ ਹਾਲੈਂਡ ਦਾ, ਕੱਲਾ ਪੈਨਲਟੀ ਕਾਰਨਰ ਨਹੀਂ ਲਾਉਂਦਾ ਸੀ। ਜਦੋਂ ਪੈਨਲਟੀ ਕਾਰਨਰ ਮਿਲ ਜਾਂਦਾ, ਉਹ ਟੀਮ ਗਰਾਊਂਡ 'ਚ ਆ ਜਾਂਦਾ, ਪੈਨਲਟੀ ਕਾਰਨਰ ਲਾ ਕੇ ਗੋਲ ਕਰਕੇ ਵਾਪਸ ਚਲੇ ਜਾਂਦਾ। ਮਤਲਬ ਉਹ ਬਾਹਰ ਬੈਠੇ ਚਾਰ ਚਾਰ ਗੋਲ ਕਰ ਜਾਂਦਾ ਸੀ, ਖੇਡਦਾ ਤਾਂ ਹੈ ਹੀ ਨਹੀਂ ਸੀ ਉਹ। ਫਿਰ ਰੂਲ ਚੇਂਜ ਹੋਇਆ ਕਿ ਜਿਹੜੇ ਪਲੇਅਰ ਮੌਜੂਦ ਨੇ 11, ਉਹਨਾਂ 'ਚੋਂ ਪੈਨਲਟੀ ਲੱਗੂਗੀ। ਤਾਂ ਦੋ ਤਿੰਨ ਵਾਰ ਇੱਦਾਂ ਹੋ ਗਿਆ ਕਿ ਹਰਮਨ ਉਸ ਵੇਲੇ ਕੁਦਰਤੀ ਬਾਹਰ ਰੋਟੇਸ਼ਨ 'ਚ ਗਿਆ ਹੋਇਆ ਸੀਗਾ ਤੇ ਉਹ ਸਾਡੇ ਸ਼ਾਇਦ ਹੋਰ ਗੋਲ ਹੋ ਜਾਂਦੇ, ਪਰ 10 ਗੋਲ ਇਕੱਲੇ ਹਰਮਨਪ੍ਰੀਤ ਦੇ ਨੇ ਓਲੰਪਿਕ ਦੇ ਵਿੱਚ।
ਔਰ ਮਾਣ ਮਹਿਸੂਸ ਕਰਦੇ ਹਾਂ ਅਸੀਂ ਕਿ ਤੁਹਾਨੂੰ ਅਸੀਂ ਅੱਜ ਇੱਥੇ ਬੁਲਾ ਕੇ ਮਾਨ ਸਨਮਾਨ ਜਿਹੜਾ ਕਿ ਤੁਹਾਡਾ ਬਣਦਾ ਹੈ, ਕੋਈ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਹੈ ਇਹ ਕਿ ਅਸੀਂ ਤੁਹਾਡਾ ਮਾਨ ਸਨਮਾਨ ਕਰੀਏ।
ਇਸ ਦੇ ਨਾਲ ਹੀ ਹਾਕੀ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਆਖਿਆ ਕਿ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਹਾਕੀ ਸਣੇ ਹੋਰ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਹੈ। ਉਹਨਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਉਪਰਾਲੇ ਦੇ ਲਈ ਵੀ ਸਰਕਾਰ ਦੀ ਸ਼ਲਾਘਾ ਕੀਤੀ ਹੈ।
ਆਫੀਸਰਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਸਰ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਪੋਰਟਸ ਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ ਜੀ, ਤੇ ਜੋ ਉਪਰਾਲੇ ਤੁਸੀਂ ਕੀਤੇ ਆ ਪੰਜਾਬ ਦੇ ਵਿੱਚ, ਉਹ ਬਹੁਤ ਵੱਡੀ ਗੱਲ ਹੈ ਜੀ। ਖੇਡਾਂ ਵਤਨ ਪੰਜਾਬ ਦੀਆਂ ਮੈਂ ਗੱਲ ਕਰਾਂ ਜੀ, ਅਸੀਂ ਉਹ ਸਪੋਰਟਸ ਵੀ ਵੇਖੀਆਂ ਕਿ ਜਿਹੜੀਆਂ ਬਹੁਤ ਸਮੇਂ ਤੋਂ ਦੇਖੀਆਂ ਵੀ ਨਹੀਂ ਗਈਆਂ ਸੀ, ਤੇ ਬਹੁਤ ਵੱਡੀ ਗੱਲ ਹੈ ਜੀ। ਪਰ ਇਹਦੇ ਨਾਲ ਨਾਲ ਜੀ ਜਿੱਦਾਂ ਹਾਕੀ ਪ੍ਰਤੀ ਜਿਹੜਾ ਪਿਆਰ ਸਾਨੂੰ ਸਾਰੇ ਦੇਸ਼ 'ਚੋਂ ਮਿਲ ਰਿਹਾ ਹੈ ਔਰ ਬੈਕ ਟੂ ਬੈਕ ਮੈਡਲ ਲੈ ਕੇ ਆਉਣਾ ਜੀ, ਹਾਕੀ ਨੂੰ ਦੁਬਾਰਾ ਜਿੰਦਾ ਕਰਨਾ ਜੀ, ਸਾਡੇ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ। ਸਪੋਰਟਸ ਦੇ ਖਿਡਾਰੀਆਂ ਨੂੰ ਜ਼ਿਆਦਾ ਜ਼ਰੂਰਤ ਜਿਹੜੀ ਹੁੰਦੀ ਹੈ ਕਿ ਉਹਨਾਂ ਨੂੰ ਵਧੀਆ ਫੈਸਿਲਿਟੀਜ਼ ਮਿਲੇ, ਗਰਾਊਂਡਸ ਮਿਲੇ, ਤੇ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਸਰ ਕਿ ਤੁਸੀਂ ਬਹੁਤ ਵਧੀਆ ਧਿਆਨ ਰੱਖ ਰਹੇ ਹੋ ਸਾਰੇ ਸਪੋਰਟਸਮੈਨ ਦਾ, ਜੋ ਫੈਸਿਲਿਟੀਜ਼ ਮਿਲ ਰਹੀਆਂ ਨੇ, ਜੋ ਤੁਸੀਂ ਹੁਣ ਆਈਡੀਆ ਸ਼ੇਅਰਸ ਕੀਤੇ ਨੇ ਮੇਰੇ ਨਾਲ ਸਰ, ਬਹੁਤ ਵਧੀਆ ਗੱਲ ਹੈ ਕਿ ਆਪਾਂ ਡਿਫਰੈਂਟ ਜ਼ੋਨ ਦੇ ਵਿੱਚ ਆਪਾਂ ਸਾਰੇ ਪਲੇਅਰਾਂ 'ਤੇ ਫੋਕਸ ਕਰਾਂਗੇ ਕਿ ਜਿਹਦੇ ਨਾਲ ਹੋਰ ਆਪਾਂ ਨੂੰ ਪੰਜਾਬ ਦੇ ਵਿੱਚੋਂ ਪਲੇਅਰ ਮਿਲਣ।
ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਹੋਰਨਾਂ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਖਰੇ ਜ਼ੋਨ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ 4 ਦੇਸ਼ਾਂ ਦੇ ਹਾਕੀ ਮੈਚ ਕਰਵਾਏ ਜਾਣ ਦਾ ਵੀ ਐਲਾਨ ਕੀਤਾ ਗਿਆ। Bureau report, Hamdard TV.